ਇਹ ਸੱਜਣੋ ਇੱਕ ਛੋਟੀ ਝੀਲ ਆ ਜਿਹੜੀ ਇੱਥੇ ਬਣਾਈ ਗਈ ਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਟੈਚੂ ਆਪਾਂ ਨੂੰ ਲੱਗਿਆ ਹੋਇਆ ਦਿਖ ਰਿਹਾ। ਇੱਕ ਟੋਆਏ ਟ੍ਰੇਨ ਸੀ ਜਿਹੜੀ ਇੱਥੇ ਚੱਲਦੀ ਆ, ਬਿਲਕੁਲ ਛੋਟੀ ਜਿਹੀ ਟ੍ਰੇਨ ਆ ਸੱਜਣੋ, ਤਾਂ ਕਿ ਜਿਹੜੇ ਆਪਣੇ ਬੱਚੇ ਨੇ ਉਹ ਆਪਣੇ ਇਤਿਹਾਸ, ਗੌਰਵਮਈ ਜੋ ਇਤਿਹਾਸ ਆ, ਘਟਨਾਵਾਂ ਨੇ, ਉਹਨਾਂ ਨਾਲ ਜੁੜੇ ਰਹਿਣ, ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਕਿਸ ਮਹਾਨ ਵਿਰਾਸਤ ਦਾ ਹਿੱਸਾ ਹਾਂ। ਸਵਾਗਤ ਆ ਜੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਇੱਕ ਨਵੇਂ ਦਿਨ ਦੀ ਸ਼ੁਰੂਆਤ ਇੱਕ ਨਵੇਂ ਇਤਿਹਾਸਿਕ ਸਥਾਨ ਤੋਂ। ਇੱਕ ਇਤਿਹਾਸਿਕ ਸਥਾਨ ਜਿਹੜਾ ਮੋਹਾਲੀ ਤੇ ਚੰਡੀਗੜ੍ਹ ਸ਼ਹਿਰ ਦੇ ਬਿਲਕੁਲ ਹਦੂਦ ਤੇ ਬਣਿਆ ਹੋਇਆ, ਪਿੰਡ ਚੱਪੜਚਿੜੀ 'ਚ ਫਤਿਹ ਬੁਰਜ, ਜੰਗ ਦੀ ਨਿਸ਼ਾਨੀ। ਕਿਵੇਂ ਸਿੱਖਾਂ ਨੇ ਮੁਗਲਾਂ ਦੀਆਂ ਇੱਟ ਨਾਲ ਇੱਟ ਖੜਕਾਈ, ਉਹਨਾਂ ਦਾ ਟਾਕਰਾ ਕੀਤਾ। ਅੱਜ ਆਪਾਂ ਇਸ ਜਗ੍ਹਾ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾ ਦਿੱਤਾ ਗਿਆ ਵਜ਼ੀਰ ਖਾਨ ਵੱਲੋਂ, ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਜੀ ਪੰਜਾਬ ਵੱਲ ਵਧਦੇ ਨੇ। 12 ਮਈ 1710 ਨੂੰ ਚੱਪੜਚਿੜੀ, ਜਿੱਥੇ ਆਪਾਂ ਖੜ੍ਹੇ ਹਾਂ, ਇੱਕ ਵੱਡੀ ਲੜਾਈ ਹੁੰਦੀ ਆ, ਜਿੱਥੇ ਮੁਗਲਾਂ ਦੀ ਇੱਟ ਨਾਲ ਇੱਟ ਸਿੱਖ ਬਹਾਦਰ ਜਰਨੈਲ ਖੜਕਾਉਂਦੇ ਨੇ। ਉਸ ਲੜਾਈ ਲਈ ਸਿੱਖ ਫਤਿਹ ਪ੍ਰਾਪਤ ਕਰਦੇ ਨੇ। ਉਸ ਫਤਿਹ ਦੀ ਨਿਸ਼ਾਨੀ ਫਤਿਹ ਬੁਰਜ ਪੰਜਾਬ 'ਚ ਬਣਿਆ ਹੋਇਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਫਤਿਹ ਬੁਰਜ ਬਾਰੇ ਜਾਣਾਂਗੇ। ਕੁਛ ਇਸ ਤਰ੍ਹਾਂ ਦੇ ਐਟਮੋਸਫੀਅਰ ਦੇ ਵਿੱਚ ਇਹ ਵੱਡੀ ਯਾਦਗਾਰ ਬਣਾਈ ਗਈ ਆ। ਬੜੀਆਂ ਸਾਰੀਆਂ ਵਿਸ਼ੇਸ਼ਤਾਵਾਂ ਨੇ ਇਸ ਜਗ੍ਹਾ ਦੀਆਂ। ਵੀਡੀਓ 'ਚ ਅਖੀਰ ਤੱਕ ਬਣੇ ਰਹੋ। ਇਹ ਵੀਡੀਓ ਤੁਹਾਡੇ ਲਈ ਬਹੁਤ ਦਿਲਚਸਪ ਤੇ ਜਾਣਕਾਰੀ ਭਰਪੂਰ ਹੋਣੇ ਵਾਲੀ ਆ। ਕੁਛ ਇਸ ਤਰ੍ਹਾਂ ਦੀ ਐਂਟਰੀ ਆ ਫਤਿਹ ਬੁਰਜ ਦੀ। ਐਂਟਰੀ ਦੇ ਉੱਤੇ ਬਹੁਤ ਹੀ ਸੋਹਣੇ ਤੇ ਸ਼ਾਨਦਾਰ ਜੋ ਗੇਟ ਨੇ ਲੱਕੜ ਦੇ ਲਾਏ ਗਏ ਨੇ ਵੱਡੇ, ਜੋ ਇੱਕ ਕਿਲ੍ਹੇ ਦਾ ਜਾਂ ਫਤਿਹ ਬੁਰਜ ਦੇ ਨਿਸ਼ਾਨ ਦਾ ਜੋ ਸਮਾਰਕ ਆ, ਉਹਦੀ ਨਿਸ਼ਾਨੀ ਦਾ ਪ੍ਰਤੀਕ ਆਪਣੇ ਵੀਡੀਓ ਫਰੇਮ ਤੇ ਨੇ, ਜੋ ਤੁਸੀਂ ਦੇਖ ਰਹੇ ਹੋ ਸਾਹਮਣੇ। ਕੁਛ ਇਸ ਤਰ੍ਹਾਂ ਦਾ ਐਂਟਰੀ ਸੈਟਅਪ ਆ ਜਦੋਂ ਆਪਾਂ ਫਤਿਹ ਬੁਰਜ ਦੇ ਅੰਦਰ ਦਾਖਲ ਹੁੰਦੇ ਆ। ਇਹ ਸਾਹਮਣੇ ਵਾਲੇ ਕਾਊਂਟਰ ਤੇ ਹੀ ਐਂਟਰੀ ਜਿਹੜੀ ਹੈ ਉਹ ਰਜਿਸਟਰਡ ਕੀਤੀ ਜਾਂਦੀ ਆ। ਫਤਿਹ ਦੀ ਨਿਸ਼ਾਨੀ ਚੱਪੜਚਿੜੀ, ਚੱਪੜਚਿੜੀ ਦੀ ਜੰਗ ਇੱਕ ਸਾਫ਼ ਤੇ ਸੁੰਦਰ ਤਸਵੀਰ ਦੇ ਰੂਪ 'ਚ ਇੱਥੇ ਬਣਾਈ ਗਈ ਆ। ਤੁਹਾਡੀ ਵੀਡੀਓ ਸਕਰੀਨ ਤੇ ਆ ਸੱਜਣੋ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, 12 ਮਈ 1710 ਈਸਵੀ ਦੀ ਗੱਲ ਆ, ਜਦੋਂ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਖਾਲਸਾ ਰਾਜ ਦੀ ਨੀਂਹ ਪੱਥਰ ਰੱਖਿਆ ਜਾਂਦਾ ਤੇ ਖਾਲਸਾ ਰਾਜ ਉਸਰਦਾ। ਬੰਦਾ ਸਿੰਘ ਬਹਾਦਰ ਜੰਗੀ ਯਾਦਗਾਰ ਫਤਿਹ ਬੁਰਜ ਚੱਪੜਚਿੜੀ ਆ ਜੋ, ਇਹਦਾ ਉਦਘਾਟਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕੀਤਾ ਸੀ, ਜੋ ਉਸ ਸਮੇਂ ਮੁੱਖ ਮੰਤਰੀ ਪੰਜਾਬ ਸੀਗੇ। 30 ਨਵੰਬਰ 2011 ਨੂੰ ਕੀਤਾ ਗਿਆ ਸੀ। ਇਹ ਬਿਲਡਿੰਗ ਲਗਭਗ 11 ਕੁ ਮਹੀਨਿਆਂ 'ਚ ਤਿਆਰ ਹੋ ਗਈ ਸੀ ਬਣ ਕੇ। ਕੁਝ ਹੋਰ ਖਾਸੀਅਤਾਂ ਵੀ ਨੇ ਇਸ ਬਿਲਡਿੰਗ ਦੀਆਂ, ਇਸ ਮੀਨਾਰ ਦੀਆਂ, ਆਪਾਂ ਅੱਗੇ ਆਪਣੀ ਵੀਡੀਓ 'ਚ ਦੇਖਾਂਗੇ। ਤੇ ਐਂਟਰੀ ਦੇ ਬਿਲਕੁਲ ਨਾਲ ਹੀ ਸੂਚਨਾ ਕੇਂਦਰ ਆ ਜਿਹੜਾ ਉਹ ਬਣਿਆ ਹੋਇਆ ਆ ਸਾਹਮਣੇ ਵਾਲੇ ਪਾਸੇ।
ਕੁਛ ਇਸ ਤਰ੍ਹਾਂ ਦਾ ਸੂਚਨਾ ਕੇਂਦਰ ਆ ਜਿਹੜਾ ਉਹ ਬਣਿਆ ਹੋਇਆ, ਜਿੱਥੇ ਫਤਿਹ ਬੁਰਜ ਯਾਦਗਾਰੀ ਜੋ ਨਿਸ਼ਾਨ ਨੇ ਉਹ ਵੀ ਆਪਾਂ ਨੂੰ ਮਿਲਦੇ ਆ, ਜਿਵੇਂ ਮੱਗ, ਬੁੱਕਸ, ਟੀ-ਸ਼ਰਟਸ ਆਪਾਂ ਆਪਣੀ ਯਾਦ ਲਈ ਲਿਜਾ ਸਕਦੇ ਹਾਂ। ਤੁਹਾਡੀ ਵੀਡੀਓ ਫਰੇਮ 'ਚ ਨੇ। ਉਸ ਤੋਂ ਬਿਨਾਂ ਇਹ ਬਿਲਡਿੰਗ ਕਿਵੇਂ ਬਣੀ, ਸਾਰਾ ਇਹਦਾ ਇਤਿਹਾਸ ਦੀਵਾਰਾਂ ਦੇ ਉੱਤੇ ਬਹੁਤ ਹੀ ਸੋਹਣੀਆਂ ਤਸਵੀਰਾਂ 'ਚ ਲਿਖ ਕੇ ਲਾਇਆ ਗਿਆ। ਸਰਹਿੰਦ ਫਤਿਹ ਕਿਵੇਂ ਹੋਇਆ, ਕਿਹੜੇ-ਕਿਹੜੇ ਕਿਲ੍ਹੇ ਨੇ, ਕੀ-ਕੀ ਇੱਥੇ ਹੋਰ ਸੰਬੰਧਿਤ ਸਥਾਨ ਨੇ। ਇਸ ਤੋਂ ਇਲਾਵਾ ਇੱਥੇ ਬੈਠਣ ਲਈ ਵੀ ਬਹੁਤ ਵਧੀਆ ਪ੍ਰਬੰਧ ਆ। ਆਉਂਦੇ ਜਾਂਦੇ ਜੋ ਯਾਤਰੀ ਨੇ ਜਾਂ ਜੋ ਇਸ ਜਗ੍ਹਾ ਨੂੰ ਦੇਖਣ ਲਈ ਆਉਂਦੇ ਨੇ, ਉਹ ਇਸ ਜਗ੍ਹਾ ਤੇ ਰੁਕਦੇ ਨੇ। ਆ ਲਓ, ਬਿਲਕੁਲ ਤੁਹਾਡੀ ਵੀਡੀਓ ਸਕਰੀਨ ਤੇ ਆ। ਇਸ ਤੋਂ ਬਾਅਦ ਹੀ ਆਪਾਂ ਅੱਗੇ ਫਤਿਹ ਬੁਰਜ ਵੱਲ ਨੂੰ ਵਧਾਂਗੇ। ਫਤਿਹ ਬੁਰਜ ਜਿਹੜਾ ਜਿੱਤ ਦੀ ਨਿਸ਼ਾਨੀ ਦਾ ਪ੍ਰਤੀਕ ਆ। ਜਿਵੇਂ ਹੀ ਆਪਾਂ ਸੂਚਨਾ ਕੇਂਦਰ ਚੋਂ ਬਾਹਰ ਆਉਂਦੇ ਹਾਂ ਸੱਜਣੋ, ਇਸ ਤਰ੍ਹਾਂ ਦਾ ਆਪਾਂ ਨੂੰ ਬਾਹਰ ਆ ਜੋ ਆਲਾ ਦੁਆਲਾ ਦਿਖਾਈ ਦਿੰਦਾ, ਬਿਲਕੁਲ ਹਰਾ ਭਰਿਆ, ਸਾਫ਼ ਸੁਥਰਾ, ਪਾਰਕਾਂ ਨਾਲ ਘਿਰਿਆ ਹੋਇਆ। ਹੁਣ ਮੈਂ ਤੁਹਾਨੂੰ ਉਸ ਮੀਨਾਰ ਦੇ ਦਰਸ਼ਨ ਕਰਵਾਉਣਾ, ਉਹ ਮੀਨਾਰ ਦਿਖਾਉਣਾ ਜੋ ਜਿੱਤ ਦੀ ਨਿਸ਼ਾਨੀ ਦਾ ਪ੍ਰਤੀਕ ਇੱਥੇ ਬਣਾਈ ਗਈ ਆ। ਚੱਪੜਚਿੜੀ ਫਤਿਹ ਬੁਰਜ ਤੁਹਾਡੀ ਵੀਡੀਓ ਸਕਰੀਨ ਤੇ ਆ ਸੱਜਣੋ। ਇਹ ਸਾਹਮਣੇ ਜਿਹੜਾ ਮੀਨਾਰ ਤੁਸੀਂ ਬਣਿਆ ਹੋਇਆ ਦੇਖ ਰਹੇ ਹੋ, ਇਹ ਮੀਨਾਰ ਭਾਰਤ ਦੇ ਉੱਚੇ ਮੀਨਾਰਾਂ ਦੇ ਵਿੱਚੋਂ ਇੱਕ ਆ। ਇਸ ਮੀਨਾਰ ਦੀ ਇਹ ਖਾਸੀਅਤ ਆ, ਕਿੰਨਾ ਉੱਚਾ, ਕਿਸ ਹਿਸਾਬ ਨਾਲ ਬਣਾਇਆ ਗਿਆ, ਆਪਾਂ ਆਪਣੀ ਵੀਡੀਓ ਦੇ ਵਿੱਚ ਅੱਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ 'ਚ ਬਣੇ ਰਹੋ। ਉਹ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਜਾਂ ਚੈਨਲ ਨੂੰ ਅਜੇ ਸਬਸਕ੍ਰਾਈਬ ਨਹੀਂ ਕਰਿਆ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸੱਜਣੋ ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ ਅਜਿਹੇ ਚੰਗੇ ਕੰਟੈਂਟ ਬਣਾਉਣ ਲਈ ਤੁਹਾਡੇ ਸਾਰੇ ਸੱਜਣਾਂ ਦੀ ਸਪੋਰਟ ਦੀ ਬਹੁਤ ਲੋੜ ਆ। ਵੀਡੀਓ ਸਕਰੀਨ ਦੇ ਉੱਤੇ ਆ ਤੁਹਾਡੇ ਫਤਿਹ ਬੁਰਜ, ਚੱਪੜਚਿੜੀ, ਪੰਜਾਬ। ਇੱਥੇ ਮੈਂ ਕੋਸ਼ਿਸ਼ ਕਰੂੰਗਾ ਗਰਾਊਂਡ ਤੋਂ ਹੀ ਉੱਪਰ ਤੱਕ ਜਿਹੜੀ ਫਤਿਹ ਬੁਰਜ ਦੀ ਬਿਲਡਿੰਗ ਬਣੀ ਹੋਈ ਆ, ਤੁਹਾਨੂੰ ਤੁਹਾਡੀ ਵੀਡੀਓ ਸਕਰੀਨ 'ਚ ਦਿਖਾ ਸਕਾਂ ਸੱਜਣੋ। ਤੁਹਾਡੀ ਵੀਡੀਓ ਸਕਰੀਨ ਤੇ ਆ। ਇਹ ਜਿਹੜਾ ਫਤਿਹ ਬੁਰਜ ਆ, ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਬਾਅਦ ਦੇ ਵਿੱਚ ਆਪਾਂ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਜੇ ਮੈਂ ਇਸ ਬੁਰਜ ਦੀ ਉਚਾਈ ਦੀ ਗੱਲ ਕਰਾਂ ਤਾਂ ਇਹ ਬੁਰਜ ਭਾਰਤ ਦੇ ਉੱਚੇ ਬੁਰਜਾਂ ਦੇ ਵਿੱਚੋਂ ਇੱਕ ਆ, ਉੱਚੇ ਮੀਨਾਰਾਂ ਦੇ ਵਿੱਚੋਂ ਇੱਕ ਆ, ਜਿਵੇਂ ਕੁਤਬ ਮੀਨਾਰ ਭਾਰਤ ਦੇ ਵੱਡੇ ਮੀਨਾਰਾਂ ਚੋਂ ਇੱਕ ਆ। ਆਵਾਂਗੇ ਹੋਰ ਕਲੀਅਰ ਮੈਂ ਤੁਹਾਨੂੰ ਦਿਖਾਊਂਗਾ ਕਿ ਅੱਗੇ ਇਸ ਮੀਨਾਰ ਦੇ ਵਿੱਚ ਹੋਰ ਕੀ ਕੀ ਦੇਖਣ ਨੂੰ ਬਣਿਆ ਹੋਇਆ, ਕਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਜਿੱਤਾਂ ਦਾ ਇਹ ਫਤਿਹ ਬੁਰਜ ਪ੍ਰਤੀਕ ਆ, ਹੋਰ ਕੀ ਕੀ ਇੱਥੇ ਦੇਖਣ ਨੂੰ ਆ। ਤੁਸੀਂ ਆਪਣੀ ਵੀਡੀਓ 'ਚ ਅਖੀਰ ਤੱਕ ਬਣੇ ਰਹੋ। ਹੁਣ ਆਪਾਂ ਫਤਿਹ ਬੁਰਜ ਦੇ ਬਿਲਕੁਲ ਨੇੜੇ ਵਾਲੇ ਪਾਸੇ ਜਾ ਰਹੇ ਹਾਂ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਇੱਕ ਹੋਰ ਖਾਸੀਅਤ ਜਿਹੜੀ ਦੱਸ ਦਵਾਂ। ਇੱਥੇ ਛੋਟੀਆਂ-ਛੋਟੀਆਂ ਲੇਕਸ ਤੇ ਇਸ ਤਰ੍ਹਾਂ ਦੇ ਹਰੇ ਭਰੇ ਜੋ ਦਰਖਤ ਨੇ, ਬੂਟੇ ਨੇ, ਉਹ ਲਾਏ ਗਏ ਨੇ ਫਤਿਹ ਬੁਰਜ ਦੇ ਬਿਲਕੁਲ ਆਲੇ ਦੁਆਲੇ। ਤੁਸੀਂ ਆਪਣੀ ਵੀਡੀਓ ਸਕਰੀਨ 'ਚ ਦੇਖ ਰਹੇ ਹੋ। ਇੱਥੇ ਬਿਲਕੁਲ ਸਾਫ਼ ਲਿਖਿਆ ਗਿਆ 328 ਫੁੱਟ 328 ਫੁੱਟ ਉੱਚਾ ਇਹ ਬੁਰਜ ਆ। 11 ਮਹੀਨਿਆਂ ਦੇ ਰਿਕਾਰਡ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਗਿਆ ਸੀ ਸੱਜਣੋ। ਸਰਕਾਰ ਇਸ ਲਈ ਵਧਾਈ ਦੀ ਪਾਤਰ ਆ ਉਸ ਸਮੇਂ ਦੀ ਜਦੋਂ ਇਹ ਬਣਿਆ ਸੀ। ਪਰ ਆਪਾਂ ਉਸ ਚੀਜ਼ ਤੋਂ ਉੱਪਰ ਉੱਠ ਕੇ ਗੱਲ ਕਰ ਰਹੇ ਹਾਂ, ਕਿਉਂਕਿ ਇਹ ਆਪਣੀ ਧਰਮ ਲਈ, ਆਪਣੇ ਦੇਸ਼ ਲਈ ਮਾਣ ਵਾਲੀ ਨਿਸ਼ਾਨੀ ਆ, ਪ੍ਰਤੀਕ ਆ। ਤੁਸੀਂ ਨੇੜਿਓਂ ਦੇਖ ਰਹੇ ਹੋ ਫਤਿਹ ਬੁਰਜ। ਇਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ। ਪਹਿਲਾ ਹਿੱਸਾ ਸਮਾਣਾ ਦੀ ਜਿੱਤ, ਦੂਜਾ ਸੰਢੌਰਾ ਦੀ ਜਿੱਤ ਤੇ ਤੀਜਾ ਸਰਹੰਦ ਫਤਿਹ ਕੀਤੀ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਚੱਪੜਚਿੜੀ, ਉਸ ਦਾ ਪ੍ਰਤੀਕ ਆ। ਅੱਗੇ ਅੰਦਰ ਇਹ ਕੰਪਲੈਕਸ ਕੁਛ ਇਸ ਤਰ੍ਹਾਂ ਦਾ ਤੁਹਾਡੀ ਵੀਡੀਓ ਸਕਰੀਨ ਤੇ ਆ ਸੱਜਣੋ। ਆਹ ਲਓ, 328 ਫੁੱਟ ਉੱਚਾ ਹੋਣ ਕਰਕੇ ਇਹਦਾ ਜਿਹੜਾ ਹੇਠਾਂ ਵਾਲਾ ਪਹਿਲਾ ਫਲੋਰ ਆ ਜਾਂ ਗਰਾਊਂਡ ਫਲੋਰ ਆ, ਉਹ ਬਹੁਤ ਉੱਚਾ ਬਣਿਆ ਹੋਇਆ। ਇਹ ਸਾਹਮਣੇ ਵਾਲੇ ਹਿੱਸੇ ਤੇ ਹੀ ਲਿਫਟ ਲਾਈ ਗਈ ਆ, ਜਿਹਦੇ ਵਿੱਚ ਦੀ ਉੱਪਰ ਜਾਇਆ ਜਾਂਦਾ, ਉੱਪਰ ਵਾਲੀ ਮੰਜ਼ਿਲ ਤੇ। ਜਗ੍ਹਾ ਦੇ ਆਲੇ ਦੁਆਲੇ ਹਰੇ ਭਰੇ ਦਰਖਤ, ਪਾਰਕ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਾਹਮਣੇ ਬੁੱਤ, ਜੋ ਤੁਸੀਂ ਆਪਣੀ ਵੀਡੀਓ ਫਰੇਮ 'ਚ ਸੱਜਣੋ ਦੇਖ ਰਹੇ ਹੋ, ਆਪਾਂ ਨੂੰ ਦਿਖਾਈ ਦੇ ਰਿਹਾ। ਬਹੁਤ ਹੀ ਵਧੀਆ ਤੇ ਸ਼ਾਂਤ ਜਗ੍ਹਾ ਬਣੀ ਹੋਈ ਹੈ ਚੰਡੀਗੜ੍ਹ ਦੇ ਸੱਜਣੋ ਬਿਲਕੁਲ ਨਾਲੋਂ ਨਾਲ। ਜਿਵੇਂ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸਿਆ ਸੀ ਕਿ ਆਪਾਂ ਇੱਥੇ ਹੋਰ ਬਣੀਆਂ ਹੋਈਆਂ ਬਿਲਡਿੰਗਾਂ ਨੇ ਜਿਹੜੀਆਂ, ਉਹ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸਿੱਖਾਂ ਦਾ ਇਤਿਹਾਸ ਭਾਰਤ ਹੀ ਨਹੀਂ, ਪੂਰੇ ਵਿਸ਼ਵ ਭਰ ਦੇ ਵਿੱਚ ਗੌਰਵਮਈ ਇਤਿਹਾਸ ਆ। ਕਿੰਨੀਆਂ ਕੁਰਬਾਨੀਆਂ ਸਾਡੇ ਧਰਮ ਦੇ ਵਿੱਚ ਅਨੇਕਾਂ ਹੀ ਸਮੇਂ-ਸਮੇਂ ਤੇ ਦਿੰਦੇ ਰਹੇ ਨੇ ਦੇਸ਼ ਭਗਤ ਸੂਰਮੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਸਿੱਖਾਂ ਦੇ 10ਵੇਂ ਗੁਰੂ, ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ ਸਿੱਖ ਕੌਮ ਤੋਂ ਵਾਰਿਆ। ਸਾਡੇ ਲਈ ਫਖਰ ਦੀ ਗੱਲ ਆ ਕਿ ਅਸੀਂ ਉਸ ਮਾਣ ਮੱਤੇ ਇਤਿਹਾਸ ਦਾ ਹਿੱਸਾ, ਅਸੀਂ ਸਿੱਖ ਹਾਂ, ਪੰਜਾਬੀ ਹਾਂ। ਇਹ ਫਤਿਹ ਬੁਰਜ ਉਸੇ ਹੀ ਸਿੱਖ ਰਾਜ ਦੀ ਫਤਿਹ ਦੀ ਨਿਸ਼ਾਨੀ ਆ। ਮੈਂ ਹੁਣ ਨਾ ਇੱਥੇ ਇੱਕ ਓਪਨ ਏਅਰ ਆਡੀਟੋਰੀਅਮ ਬਣਿਆ ਹੋਇਆ, ਤੁਸੀਂ ਪਿੱਛੇ ਵੀਡੀਓ ਫਰੇਮ 'ਚ ਦੇਖ ਰਹੇ ਹੋ। ਇਸ ਆਡੀਟੋਰੀਅਮ 'ਚ ਵੀ ਸਮੇਂ-ਸਮੇਂ ਤੇ ਕਈ ਪ੍ਰੋਗਰਾਮ ਨੇ ਜੋ ਕੀਤੇ ਜਾਂਦੇ ਨੇ। ਇਹ ਹੁਣ ਤੁਹਾਡੀ ਵੀਡੀਓ ਸਕਰੀਨ ਦੇ ਵਿੱਚ ਸਟੇਜ ਹੈ ਜਿਹੜੀ ਇਸ ਆਡੀਟੋਰੀਅਮ ਦੀ ਬਣਾਈ ਗਈ ਆ, ਬਿਲਕੁਲ ਹੀ ਫਤਿਹ ਬੁਰਜ ਦੇ ਨਾਲੋਂ ਨਾਲ ਆ। ਇਸ ਪਾਸੇ ਬੈਠਣ ਲਈ ਕੁਝ ਏਰੀਆ ਜਿਹੜਾ ਬਣਾਇਆ ਗਿਆ, ਤੁਸੀਂ ਆਪਣੀ ਵੀਡੀਓ 'ਚ ਸੱਜਣੋ ਦੇਖ ਰਹੇ ਹੋ। ਇਹ ਓਪਨ ਏਅਰ ਆਡੀਟੋਰੀਅਮ ਵੀ ਫਤਿਹ ਬੁਰਜ ਦੇ ਵਿੱਚ ਬਣਾਇਆ ਗਿਆ। ਸਮੇਂ-ਸਮੇਂ ਤੇ ਇੱਥੇ ਅਨੇਕਾਂ ਹੀ ਜਿਹੜੇ ਪ੍ਰੋਗਰਾਮ ਨੇ ਉਹ ਕੀਤੇ ਜਾਂਦੇ ਨੇ। ਜਦੋਂ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਲੜਾਈਆਂ ਦੀ ਗੱਲ ਕਰਦੇ ਹਾਂ, ਇਤਿਹਾਸ ਤੇ ਨਜ਼ਰ ਮਾਰੀਏ ਤਾਂ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਸਮਾਣੇ ਤੇ ਸੰਢੌਰੇ ਦੀ ਇੱਟ ਨਾਲ ਇੱਟ ਖੜਕਾ ਕੇ ਸਰਹੰਦ ਵੱਲ ਨੂੰ ਵੱਧਦੇ ਨੇ, ਤਾਂ ਉਹ ਇੱਥੇ ਚੱਪੜਚਿੜੀ ਤੇ ਆਉਂਦੇ ਨੇ। ਇਸ ਸਥਾਨ ਤੇ ਹੀ ਉਹਨਾਂ ਦਾ ਮੁਗਲਾਂ ਨਾਲ ਆ ਜੋ ਟਾਕਰਾ ਹੁੰਦਾ, ਵਜ਼ੀਰ ਖਾਨ ਨਾਲ ਖਾਸ ਕਰਕੇ।
ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਇਸ ਜਗ੍ਹਾ ਤੇ ਆਉਂਦੇ ਨੇ ਤਾਂ ਉਹਨਾਂ ਦੇ ਨਾਲ ਕਈ ਜਰਨੈਲ ਆ ਕੇ ਰਲਦੇ ਨੇ। ਸਿੱਖ ਕੌਮ ਦੇ ਮਹਾਨ ਸ਼ਹੀਦ ਬਣ ਗਏ ਨੇ, ਉਹਨਾਂ ਨੇ ਇੱਥੇ ਕੁਰਬਾਨੀ ਦਿੱਤੀ ਆ। ਉਹਨਾਂ ਦੇ ਸਟੈਚੂਜ਼, ਉਹਨਾਂ ਦੇ ਬੁੱਤ ਵੀ ਇਸ ਜਗ੍ਹਾ ਦੇ ਉੱਤੇ ਲਾਏ ਗਏ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪੰਜ ਜਰਨੈਲਾਂ ਦੇ ਬੁੱਤ ਇਸ ਜਗ੍ਹਾ ਦੇ ਉੱਤੇ ਲਾਏ ਗਏ ਨੇ ਸੱਜਣੋ। ਅੱਗੇ ਆਪਾਂ ਉੱਧਰ ਨੂੰ ਵੱਧਦੇ ਹਾਂ, ਦੇਖਦੇ ਹਾਂ। 1710 ਈਸਵੀ ਦੇ ਵਿੱਚ ਜਦੋਂ ਸਿੰਘਾਂ ਦਾ ਟਾਕਰਾ ਵਜ਼ੀਰ ਖਾਨ ਨਾਲ ਹੁੰਦਾ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਦੀ ਫੌਜ ਵਜ਼ੀਰ ਖਾਨ ਨੂੰ ਮੂੰਹ ਦੀਆਂ ਖਵਾਉਂਦੀ ਆ, ਉਹਨਾਂ ਨੂੰ ਕਰਾਰੀ ਹਾਰ ਦਿੰਦੀ ਆ। ਉਸ ਤੋਂ ਬਾਅਦ ਖਾਲਸਾ ਰਾਜ ਸਥਾਪਿਤ ਕੀਤਾ ਜਾਂਦਾ। ਖਾਲਸਾ ਰਾਜ ਦੇ ਸਿੱਕੇ ਚਲਾਏ ਜਾਂਦੇ ਨੇ। ਉਹਨਾਂ ਦੇ ਸਿੱਕਿਆਂ ਦੇ ਉੱਤੇ ਕੁਝ ਇਸ ਤਰ੍ਹਾਂ ਦੀ ਪੰਕਤੀਆਂ ਨੇ ਜੋ ਉਕਰੀਆਂ ਗਈਆਂ ਸੀ: ਦੇਗ ਓ ਤੇਗ ਓ ਫਤਿਹ ਓ ਨੁਸਰਤ ਬੇਦਰੰਗ, ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਇਸ ਦੇ ਨਾਲ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੁਗਲ ਸਾਮਰਾਜ 'ਚ ਜੋ ਜਗੀਰਦਾਰੀ ਤੇ ਵਿਸਵੇਦਾਰੀ ਦਾ ਜੋ ਸਿਸਟਮ ਸੀਗਾ, ਉਸ ਨੂੰ ਤੋੜ ਕੇ ਕਾਸ਼ਤਕਾਰਾਂ ਤੇ ਜੋ ਜ਼ਮੀਨ ਦੇ ਮਾਲਕ ਹੱਕਦਾਰ ਸੀਗੇ, ਉਹਨਾਂ ਨੂੰ ਸਰਦਾਰੀਆਂ ਬਖਸ਼ੀਆਂ। ਕਿਸਾਨ ਜੋ ਖੇਤੀਬਾੜੀ ਕਰਦੇ ਸੀ, ਉਹਨਾਂ ਨੂੰ ਜ਼ਮੀਨਾਂ ਬਖਸ਼ੀਆਂ। ਇਸ ਪਹਿਲੇ ਖਾਲਸਾ ਰਾਜ ਦਾ ਸਮਾਂ 1708 ਤੋਂ 1716 ਈਸਵੀ ਤੱਕ ਦਾ ਸੀਗਾ। ਤੋਂ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਦਿੱਲੀ ਲਿਜਾਇਆ ਜਾਂਦਾ 1716 ਈਸਵੀ ਦੇ ਵਿੱਚ ਤੇ ਉਹਨਾਂ ਦੀ ਸ਼ਹਾਦਤ ਹੁੰਦੀ ਆ। ਕੁਛ ਇਸ ਤਰ੍ਹਾਂ ਦਾ ਸਫ਼ਰ ਸੀ ਸਿੱਖ ਰਾਜ ਦਾ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਇੱਕ ਯਾਦਗਾਰੀ ਬੁੱਤ ਜੋ ਤੁਸੀਂ ਆਪਣੀ ਵੀਡੀਓ ਫਰੇਮ ਦੇ ਵਿੱਚ ਦੇਖ ਰਹੇ ਹੋ ਸੱਜਣੋ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਕਈ ਜਰਨੈਲ ਆ ਕੇ ਰਲ ਗਏ। ਉਹਨਾਂ ਜਰਨੈਲਾਂ ਦੀਆਂ ਵੀ ਇੱਥੇ ਯਾਦਗਾਰਾਂ ਨੇ ਜੋ ਬਣਾਈਆਂ ਗਈਆਂ ਨੇ ਫਤਿਹ ਬੁਰਜ ਦੇ ਵਿੱਚ। ਭਾਈ ਫਤਿਹ ਸਿੰਘ ਜੀ ਦਾ ਸਾਹਮਣੇ ਆਪਾਂ ਇਸ ਪਾਸੇ ਉੱਪਰ ਬੁੱਤ ਲੱਗਿਆ ਹੋਇਆ ਦੇਖ ਰਹੇ ਹਾਂ। ਭਾਈ ਫਤਿਹ ਸਿੰਘ ਜੀ ਨੇ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੋ ਸਾਥ ਦਿੱਤਾ ਸੀ ਤੇ ਉਹਨਾਂ ਦੇ ਨਾਲ ਉਹਨਾਂ ਦੀਆਂ ਫੌਜਾਂ ਦਾ ਹਿੱਸਾ ਬਣ ਕੇ ਹੀ ਸ਼ਹੀਦੀ ਦਾ ਜਾਮ ਪੀਤਾ ਸੀ। ਇਸ ਤੋਂ ਬਿਨਾਂ ਇਹਨਾਂ ਬੋਰਡਾਂ ਦੇ ਉੱਤੇ ਇਹ ਵੀ ਲਿਖਿਆ ਗਿਆ ਕਿ ਇਹ ਜਰਨੈਲ ਕਿਸ ਜਗ੍ਹਾ ਨਾਲ ਸੰਬੰਧਿਤ ਸੀ, ਕਿਸ-ਕਿਸ ਇਲਾਕੇ ਤੋਂ ਸੀ। ਇੱਕ ਖਾਸ ਗੱਲ ਮੈਂ ਤੁਹਾਨੂੰ ਇੱਥੇ ਹੋਰ ਦੱਸੂੰਗਾ। ਜਿਵੇਂ ਆਪਾਂ ਹੁਣ ਭਾਈ ਫਤਿਹ ਸਿੰਘ ਜੀ ਬਾਰੇ ਜਾਣਕਾਰੀ ਸਾਂਝੀ ਕੀਤੀ ਆ, ਭਾਈ ਫਤਿਹ ਸਿੰਘ ਜੀ ਬਠਿੰਡੇ ਦੇ ਕੋਲ ਇੱਕ ਪਿੰਡ ਦੇ ਰਹਿਣ ਵਾਲੇ ਸੀ। ਅੱਗੇ ਜਦੋਂ ਆਪਾਂ ਇਸ ਜਗ੍ਹਾ ਤੋਂ ਵੱਧਦੇ ਹਾਂ ਤਾਂ ਅੱਗੇ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਹੋਰ ਜਰਨੈਲਾਂ ਦੀਆਂ ਆਪਾਂ ਨੂੰ ਸਾਹਮਣੇ ਜੋ ਆਕ੍ਰਿਤੀਆਂ ਜਾਂ ਬੁੱਤ ਲਾਏ ਗਏ ਨੇ, ਉਹਨਾਂ ਦੀਆਂ ਯਾਦਗਾਰਾਂ ਉਹ ਆਪਾਂ ਨੂੰ ਦਿਖਾਈ ਦਿੰਦੀਆਂ ਨੇ ਸੱਜਣੋ, ਤੁਹਾਡੀ ਵੀਡੀਓ ਸਕਰੀਨ ਤੇ ਨੇ। ਇੱਥੇ ਹੀ ਸਾਹਮਣੇ ਹੁਣ ਤੁਸੀਂ ਵੀਡੀਓ ਸਕਰੀਨ ਦੇ ਵਿੱਚ ਦੇਖ ਰਹੇ ਹੋ, ਭਾਈ ਅਲੀ ਸਿੰਘ ਜੀ ਹੋਏ ਨੇ, ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਾਥ ਦਿੱਤਾ ਸੀ ਉਹਨਾਂ ਦੀਆਂ ਫੌਜਾਂ ਦੇ ਵਿੱਚ ਸ਼ਾਮਿਲ ਹੋ ਕੇ। ਇੱਥੇ ਹੀ ਗੱਲ ਮੈਂ ਇੱਕ ਹੋਰ ਦੱਸ ਦਵਾਂ, ਕਿ ਜਿਹੜੇ ਬਾਬਾ ਅਲੀ ਸਿੰਘ ਜੀ ਹੋਏ ਨੇ, ਇਹ ਵਜ਼ੀਰ ਖਾਨ ਦੀ ਫੌਜ ਦੇ ਵਿੱਚ ਸੂਬੇਦਾਰ ਸੀਗੇ। ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਸਰਹੰਦ ਵੱਲ ਚੜ੍ਹਾਈ ਕਰਕੇ ਆ ਰਹੇ ਨੇ, ਤਾਂ ਇਹਨਾਂ ਦਾ ਹਿਰਦਾ ਵਲੂੰਧਿਆ ਗਿਆ। ਬੱਚਿਆਂ ਦੀ ਕੁਰਬਾਨੀ ਦਾ ਬਦਲਾ ਲੈਣ ਲਈ ਇਹ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਫੌਜ ਦੇ ਵਿੱਚ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਖੇਮੇ ਦੇ ਵਿੱਚ ਸ਼ਾਮਿਲ ਹੋ ਗਏ। ਸੱਜਣੋ, ਮੈਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਫਤਿਹ ਬੁਰਜ ਚੱਪੜਚਿੜੀ ਦੇ ਵਿੱਚ। ਪਿੱਛੇ ਤੁਸੀਂ ਵੀਡੀਓ ਫਰੇਮ ਦੇ ਵਿੱਚ ਫਤਿਹ ਬੁਰਜ ਦੇਖ ਵੀ ਰਹੇ ਹੋ। ਬਾਬਾ ਅਲੀ ਸਿੰਘ ਜੀ ਸਾਡੇ ਇਲਾਕੇ ਦੇ ਪਿੰਡ ਸਲੌਦੀ ਦੇ ਵਸਨੀਕ ਸੀਗੇ। ਇਹ ਗੱਲ ਇੱਥੇ ਅਸੀਂ ਬੜੇ ਮਾਣ ਨਾਲ ਕਹਿ ਸਕਦੇ ਹਾਂ, ਕਿਉਂਕਿ ਸਾਡਾ ਇਲਾਕਾ ਸਲੌਦੀ ਦੇ ਬਿਲਕੁਲ ਨਾਲੋਂ ਨਾਲ ਆ। ਇਸ ਵੀਡੀਓ ਨੂੰ ਜੇ ਸਲੌਦੀ ਦੇ ਵੀ ਕੋਈ ਸੱਜਣ ਦੇਖ ਰਹੇ ਹੋਣ ਤਾਂ ਉਹ ਮੈਨੂੰ ਦੱਸਣ ਜ਼ਰੂਰ ਕਿ ਭਾਈ ਅਲੀ ਸਿੰਘ ਜੀ ਬਾਰੇ ਉਹਨਾਂ ਨੂੰ ਪਹਿਲਾਂ ਪਤਾ ਸੀ ਜਾਂ ਇਸ ਵੀਡੀਓ ਦੇਖ ਕੇ ਹੀ ਪਤਾ ਲੱਗਿਆ, ਇਸ ਵੀਡੀਓ ਦੇ ਜ਼ਰੀਏ ਹੀ ਪਤਾ ਲੱਗਿਆ। ਸਾਡੇ ਲਈ, ਸਾਡੇ ਇਲਾਕੇ ਲਈ ਇਹ ਬਹੁਤ ਮਾਣ ਦੀ ਗੱਲ ਆ। ਸਿੰਘਾਂ ਦੀ ਸਲੌਦੀ ਖੰਨੇ ਸ਼ਹਿਰ ਦੇ ਬਿਲਕੁਲ ਨਾਲੋਂ ਨਾਲ ਵਸਿਆ ਹੋਇਆ ਪਿੰਡ ਆ। ਭਾਈ ਅਲੀ ਸਿੰਘ ਜੀ ਉੱਥੋਂ ਦੇ ਵਸਨੀਕ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਉਹਨਾਂ ਨੇ ਜੰਗਾਂ ਦੇ ਵਿੱਚ ਸਾਥ ਦਿੱਤਾ ਸੀ, ਜਦੋਂ ਸਰਹੰਦ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਹਮਲਾ ਕੀਤਾ ਸੀ। ਅਜੇ ਤੱਕ ਸੱਜਣੋ, ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਯਾਰ ਲਾਈਕ ਕਰ ਦਿਓ, ਕਿਉਂਕਿ ਅਜਿਹੇ ਚੰਗੇ ਕੰਟੈਂਟ ਬਣਾਉਣ ਲਈ ਤੁਹਾਡੇ ਸਾਰਿਆਂ ਦੇ ਸਪੋਰਟ ਦੀ ਬਹੁਤ ਲੋੜ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਤੱਕ, ਆਪਣੇ ਰਿਸ਼ਤੇਦਾਰਾਂ ਤੱਕ, ਘਰਦਿਆਂ ਤੱਕ। ਆਓ ਅੱਗੇ ਆਪਾਂ ਜਿਹੜੇ ਭਾਈ ਮਲੀ ਸਿੰਘ ਜੀ ਹੋਏ ਨੇ, ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਉਹਨਾਂ ਨੇ ਲੜਾਈ ਦੇ ਵਿੱਚ ਸਾਥ ਦਿੱਤਾ, ਤੁਹਾਡੀ ਵੀਡੀਓ ਸਕਰੀਨ ਤੇ ਨੇ, ਉਹਨਾਂ ਬਾਰੇ ਜਾਣਕਾਰੀ ਆ ਜੋ ਬਿਲਕੁਲ ਹੀ ਤੁਹਾਡੇ ਸਕਰੀਨ ਦੇ ਉੱਤੇ ਸਾਫ਼ ਦਿਖਾਈ ਦੇ ਰਹੀ ਆ ਕਿ ਸਰਹੰਦ ਲੜਾਈ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜੰਗ ਹੋਈ ਆ ਤਾਂ ਉਸ ਦੇ ਵਿੱਚ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਾਥ ਦਿੱਤਾ। ਇਹ ਵੀ ਜਰਨੈਲ ਸੀਗੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਫੌਜਾਂ ਦੇ। ਉਸ ਤੋਂ ਬਾਅਦ ਇਸ ਸੋਹਣੇ ਪਾਰਕ ਦੇ ਬਿਲਕੁਲ ਨਾਲ ਹੀ ਭਾਈ ਬਾਜ ਸਿੰਘ ਜੀ ਦਾ ਯਾਦਗਾਰੀ ਜੋ ਸਤੰਭ ਆ, ਉਹ ਬਣਿਆ ਹੋਇਆ। ਆਪਾਂ ਉਸ ਪਾਸੇ ਚੱਲ ਰਹੇ ਹਾਂ। ਇੱਥੇ ਬੈਠਣ ਲਈ, ਮੈਡੀਟੇਸ਼ਨ ਕਰਨ ਲਈ ਬਹੁਤ ਹੀ ਚੰਗਾ ਪਾਰਕ, ਚੰਗੀ ਵਿਵਸਥਾ ਜਿਹੜੀ ਕੀਤੀ ਗਈ ਆ। ਤੁਸੀਂ ਆਲੇ ਦੁਆਲੇ ਆਪਣੀ ਵੀਡੀਓ ਸਕਰੀਨ ਦੇ ਵਿੱਚ ਦੇਖ ਰਹੇ ਹੋ। ਭਾਈ ਬਾਜ ਸਿੰਘ ਜੀ ਜਿਹੜੇ ਮੀਰਪੁਰ ਪੱਟੀ ਦੇ ਵਸਨੀਕ ਸੀਗੇ, ਉਹਨਾਂ ਨੇ ਬਹੁਤ ਬਹਾਦਰੀ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਾਥ ਦਿੱਤਾ ਸੀ। ਤੁਹਾਡੀ ਵੀਡੀਓ ਸਕਰੀਨ ਤੇ ਆ ਸੱਜਣੋ, ਤੁਸੀਂ ਦੇਖ ਰਹੇ ਹੋ। ਇਹ ਸਾਰੀ ਵੀਡੀਓ ਆਪਾਂ ਫਤਿਹ ਬੁਰਜ ਚੱਪੜਚਿੜੀ ਦੀ ਦੇਖ ਰਹੇ ਹਾਂ। ਚੱਪੜਚਿੜੀ ਜੰਗ ਦੀ, ਬਹਾਦਰੀ ਦੀ, ਸਰਹੰਦ ਫਤਿਹ ਦੀ ਨਿਸ਼ਾਨੀ ਦਾ ਪ੍ਰਤੀਕ ਫਤਿਹ ਬੁਰਜ ਤੁਹਾਡੀ ਵੀਡੀਓ ਸਕਰੀਨ ਤੇ ਆ ਸੱਜਣੋ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਇੱਕ ਪਾਸਿਓਂ। ਆ ਲਓ, ਇਹ ਸਾਹਮਣੇ ਹੀ ਬਹਾਦਰ ਜਰਨੈਲਾਂ ਦੇ ਬੁੱਤ ਬਣੇ ਹੋਏ ਨੇ। ਉਹ ਸਾਹਮਣੇ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਬੁੱਤ ਤੇ ਉਸ ਦੇ ਬਿਲਕੁਲ ਨਾਲੋਂ ਨਾਲ Fateh Burj ChaparChiri ਨੇ। ਆ ਸਾਹਮਣੇ ਵਾਲੇ ਪਾਸੇ ਫਤਿਹ ਬੁਰਜ ਆ। ਆ ਸਾਹਮਣੇ ਵੋਟਿੰਗ ਕਰਨ ਲਈ ਕੁਛ ਏਰੀਆ, ਅੱਗੇ ਆਪਾਂ ਇੱਧਰ ਚੱਲਾਂਗੇ, ਮੈਂ ਤੁਹਾਨੂੰ ਦਿਖਾਊਂਗਾ। ਬੱਚਿਆਂ ਦੇ ਖੇਡਣ ਲਈ ਵੀ ਇੱਥੇ ਕਾਫੀ ਜੋ ਪ੍ਰਬੰਧ ਆ ਉਹ ਕੀਤਾ ਗਿਆ। ਇੱਕ ਜਿਹੜੀ ਗੱਲ ਮੈਨੂੰ ਇੱਥੇ ਸਭ ਤੋਂ ਵੱਧ ਹੈਰਾਨੀ ਵਾਲੀ ਲੱਗੀ ਜਾਂ ਕੁਛ ਅਲੱਗ ਲੱਗੀ, ਮੈਂ ਤੁਹਾਡੇ ਨਾਲ ਸਾਂਝੀ ਕਰਦਾ। Chaparchiri, Chandigarh, Mohali ਵਰਗੇ ਜਿਹੜੇ ਬਹੁਤ ਜ਼ਿਆਦਾ ਬਿਜ਼ੀ ਸ਼ਹਿਰ ਨੇ ਜਾਂ ਬਿਜ਼ੀ ਲੋਕੇਸ਼ਨਸ ਨੇ ਕਾਰੋਬਾਰ ਕਰਕੇ ਜਾਂ ਹੋਰ ਬੜੇ ਸਾਰੇ ਕੰਮਾਂ ਕਾਜਾਂ ਕਰਕੇ, ਉਹਨਾਂ ਦੇ ਬਿਲਕੁਲ ਹੀ ਨਾਲ ਇੱਕ ਇੰਨੀ ਸ਼ਾਂਤ ਤੇ ਵਧੀਆ ਜਗ੍ਹਾ ਬਣੀ ਹੋਈ ਜਿੱਥੇ ਆ ਕੇ ਬਹੁਤ ਮਨ ਨੂੰ ਸ਼ਾਂਤੀ ਮਿਲਦੀ ਆ। ਸੱਜਣੋ, ਜੇਕਰ ਤੁਸੀਂ ਇਸ ਜਗ੍ਹਾ ਤੇ ਅਜੇ ਤੱਕ ਨਹੀਂ ਆਏ ਤਾਂ ਮੇਰੀ ਗੁਜ਼ਾਰਿਸ਼ ਕਿ ਤੁਸੀਂ ਇਸ ਜਗ੍ਹਾ ਤੇ ਇੱਕ ਵਾਰੀ ਆਪਣੇ ਬੱਚਿਆਂ ਨਾਲ ਤੇ ਆਪਣੇ ਪਰਿਵਾਰ ਨਾਲ ਜ਼ਰੂਰ ਆਓ। ਤੁਸੀਂ ਇਸ ਜਗ੍ਹਾ ਤੋਂ ਨਿਰਾਸ਼ ਨਹੀਂ ਮੁੜੋਗੇ। ਦੂਜੀ ਗੱਲ, ਸਿੱਖਾਂ ਦਾ ਜੋ ਮਾਣ ਮੱਤਾ ਗੌਰਵਮਈ ਇਤਿਹਾਸ ਆ ਉਹਦੇ ਬਾਰੇ ਵੀ ਆਪਣੇ ਤੇ ਆਪਣੇ ਬੱਚਿਆਂ ਨਾਲ ਇਹ ਜਾਣਕਾਰੀ ਸਾਂਝੀ ਜ਼ਰੂਰ ਕਰਿਓ। ਇਹ ਸਾਹਮਣੇ ਵੱਡੀਆਂ ਵੱਡੀਆਂ ਬਿਲਡਿੰਗਾਂ ਆਪਾਂ ਚੰਡੀਗੜ੍ਹ ਦੀਆਂ ਹੀ ਦੇਖ ਰਹੇ ਹਾਂ, Mohali Chandigarh ਦੀਆਂ, ਕਿਉਂਕਿ ਇੱਥੋਂ ਹੀ ਚੰਡੀਗੜ੍ਹ ਆ ਜਿਹੜਾ ਉਹ ਸ਼ੁਰੂ ਹੁੰਦਾ। ਇਹੀ ਇਸ ਜਗ੍ਹਾ ਦੀ ਐਗਜ਼ੈਕਟ ਲੋਕੇਸ਼ਨ ਆ, ਜਿਵੇਂ ਮੈਂ ਤੁਹਾਨੂੰ ਆਪਣੀ ਵੀਡੀਓ 'ਚ ਪਹਿਲਾਂ ਦੱਸਿਆ ਸੀਗਾ। ਫਤਿਹ ਬੁਰਜ ਆ ਜੋ, ਇਸ ਦੀ ਟਾਈਮਿੰਗ ਸਵੇਰੇ 10 ਵਜੇ ਤੋਂ ਆ। 10 ਵਜੇ ਫਤਿਹ ਬੁਰਜ ਖੁੱਲ੍ਹ ਜਾਂਦਾ ਤੇ ਸ਼ਾਮ ਤੱਕ ਖੁੱਲ੍ਹਾ ਰਹਿੰਦਾ। ਸੋਮਵਾਰ ਦੀ ਇੱਥੇ ਛੁੱਟੀ ਹੁੰਦੀ ਆ। ਇਹ ਵੀਡੀਓ ਤੁਸੀਂ ਜੋ ਦੇਖ ਰਹੇ ਹੋ, ਇੱਥੇ ਅਸੀਂ ਜੋ ਅਫਸਰ ਸਾਹਿਬਾਨ ਨਿਗਰਾਨ ਸੀਗੇ, ਜਿਨ੍ਹਾਂ ਦੀ ਡਿਊਟੀ ਸੀ, ਉਹਨਾਂ ਦੀ ਪਰਮਿਸ਼ਨ ਲੈ ਕੇ ਉਸ ਤੋਂ ਬਾਅਦ ਫਿਲਮਾ ਰਹੇ ਹਾਂ Fateh Burj ChaparChiri। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਹੋਊਗੀ। ਫਿਰ ਵੀ ਜੇ ਕੋਈ ਲਫ਼ਜ਼ ਉੱਚਾ ਨੀਵਾਂ ਜਾਂ ਕੋਈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਕੋਈ ਵੀ ਲਫ਼ਜ਼ ਗਲਤ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ ਦੇ ਯਾਚਕ ਆ ਸੱਜਣੋ। ਅੱਗੇ ਤੋਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਸੁਮੱਤ ਬਖਸ਼ਣ ਤਾਂ ਕਿ ਤੁਹਾਡੇ ਤੱਕ ਹੋਰ ਵਧੀਆ ਚੰਗੀਆਂ ਤੇ ਰੋਚਕ ਵਿਸ਼ਿਆਂ ਨਾਲ ਸਾਂਝ ਆ ਜਿਹੜੀ ਉਹ ਪਾਈ ਜਾ ਸਕੇ। ਇਸ ਤੋਂ ਬਾਅਦ ਆਪਾਂ ਅੱਗੇ ਕੈਫੇਟੇਰੀਆ ਵੱਲ ਚੱਲਦੇ ਹਾਂ। ਇੱਥੇ ਇੱਕ ਬਹੁਤ ਸੋਹਣਾ ਕੈਫੇਟੇਰੀਆ ਕੰਟੀਨ ਵੀ ਬਣੀ ਹੋਈ ਆ। ਹਲਕਾ ਹਲਕਾ ਜੋ ਤੁਸੀਂ ਕੀਰਤਨ ਸੁਣ ਰਹੇ ਹੋ ਉਹ ਵੀ ਇੱਥੇ ਪ੍ਰਵਾਹ ਜੋ ਗੁਰਬਾਣੀ ਦਾ ਚੱਲਦਾ ਰਹਿੰਦਾ, ਕਿਉਂਕਿ ਸਿੱਖ ਧਰਮ ਨਾਲ ਸੰਬੰਧਿਤ ਇਹ ਜਗ੍ਹਾ। ਅੱਗੇ ਹੁਣ ਜੋ ਤੁਸੀਂ ਨਜ਼ਾਰਾ ਦੇਖੋਗੇ ਸੱਜਣੋ, ਇਹ ਇੱਕ ਛੋਟੀ ਇੱਥੇ ਲੇਕ ਬਣੀ ਹੋਈ ਆ ਜਿੱਥੇ ਬੋਟਿੰਗ ਦਾ ਵੀ ਪ੍ਰਬੰਧ ਆ। ਤੁਸੀਂ ਇਸ ਜਗ੍ਹਾ ਤੇ ਆ ਕੇ ਬੋਟਿੰਗ ਦਾ ਨਜ਼ਾਰਾ ਵੀ ਲੈ ਸਕਦੇ ਹੋ। ਤੁਹਾਡੀ ਵੀਡੀਓ ਸਕਰੀਨ ਤੇ ਆ। ਕੁਛ ਇਸ ਤਰ੍ਹਾਂ ਦਾ ਸੈਟਅਪ ਇੱਥੇ ਬੈਠਣ ਲਈ ਵੀ ਬਣਿਆ ਹੋਇਆ। ਅਸੀਂ ਵੀ ਇੱਥੇ ਕੁਛ ਚਿਰ ਬੈਠੇ ਸੀ, ਮੈਡੀਟੇਸ਼ਨ ਕੀਤੀ, ਬਹੁਤ ਮਨ ਨੂੰ ਸ਼ਾਂਤੀ ਮਿਲੀ ਆ ਸੱਜਣੋ। ਤੁਸੀਂ ਇਸ ਜਗ੍ਹਾ ਤੇ ਜੇਕਰ ਅਜੇ ਤੱਕ ਨਹੀਂ ਆਏ ਤਾਂ ਇੱਕ ਵਾਰੀ ਆਇਓ ਜ਼ਰੂਰ, ਕਿਉਂਕਿ ਹੁਣ ਛੁੱਟੀਆਂ ਦਾ ਸਮਾਂ ਆ ਜਾਣਾ ਸੱਜਣੋ। ਬੱਚਿਆਂ ਨੂੰ ਕਿਤੇ ਨਾ ਕਿਤੇ ਹਰ ਪਰਿਵਾਰ ਜਾਂ ਹਰ ਘਰੋਂ ਆਪਾਂ ਕਿਸੇ ਨਾ ਕਿਸੇ ਪਾਸੇ ਲੈ ਕੇ ਜ਼ਰੂਰ ਜਾਂਦੇ ਹਾਂ। ਤਾਂ ਮੇਰੀ ਗੁਜ਼ਾਰਿਸ਼ ਕਿ ਆਪਾਂ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਰੂਬਰੂ ਜ਼ਰੂਰ ਕਰਵਾਈਏ, ਤਾਂ ਕਿ ਜਿਹੜੇ ਆਪਣੇ ਬੱਚੇ ਨੇ ਉਹ ਆਪਣੇ ਇਤਿਹਾਸ, ਗੌਰਵਮਈ ਜੋ ਇਤਿਹਾਸ ਆ, ਘਟਨਾਵਾਂ ਨੇ, ਉਹਨਾਂ ਨਾਲ ਜੁੜੇ ਰਹਿਣ, ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਕਿਸ ਮਹਾਨ ਵਿਰਾਸਤ ਦਾ ਹਿੱਸਾ। ਸਾਹਮਣੇ ਹੀ ਫਤਿਹ ਬੁਰਜ ਇੱਥੋਂ ਬਹੁਤ ਹੀ ਖੂਬਸੂਰਤ ਆ ਜੋ ਝੀਲ ਦੇ ਕਿਨਾਰੇ ਤੋਂ ਦਿਖਦਾ। ਇੱਥੇ ਬੱਚੇ ਇੰਜੋਏ ਵੀ ਕਰਦੇ ਨੇ, ਬੱਚਿਆਂ ਦੇ ਖੇਲਣ ਲਈ ਬਹੁਤ ਵਧੀਆ ਝੂਲੇ ਬਣੇ ਹੋਏ ਨੇ। ਹੈਰੀਟੇਜ ਕਿਚਨ ਦਾ ਨਾਮ ਦਿੱਤਾ ਗਿਆ ਸੱਜਣੋ, ਜਿਹੜਾ ਕੈਫੇਟੇਰੀਆ ਤੁਸੀਂ ਸਾਹਮਣੇ ਦੇਖ ਰਹੇ ਹੋ। ਬਹੁਤ ਹੀ ਖੂਬਸੂਰਤ ਕੰਟੀਨ ਆ ਜਿਹੜੀ ਉਹ ਅੰਦਰੋਂ ਬਣਾਈ ਗਈ ਆ, ਜਿੱਥੇ ਖਾਣ ਪੀਣ ਲਈ ਲੰਚ, ਬ੍ਰੇਕਫਾਸਟ ਤੇ ਜੋ ਵੀ ਸਨੈਕਸ ਨੇ ਉਹਨਾਂ ਦਾ ਪ੍ਰਬੰਧ ਆ ਜੋ ਬਹੁਤ ਵਧੀਆ ਢੰਗ ਨਾਲ ਕਰਿਆ ਗਿਆ ਸੱਜਣੋ। ਤੁਹਾਡੀ ਵੀਡੀਓ ਸਕਰੀਨ ਤੇ ਆ, ਇੱਕ ਗੇੜਾ ਤੁਹਾਡਾ ਮੈਂ ਅੰਦਰ ਵੀ ਮਰਾ ਕੇ ਲਿਆਉਂਗਾ। ਇਹ ਸੁੰਦਰ ਰੈਸਟੋਰੈਂਟ ਸੱਜਣੋ ਤੁਸੀਂ ਦੇਖ ਰਹੇ ਹੋ, ਅੰਦਰ ਵਾਲਾ ਹਿੱਸਾ ਇਹ ਰੈਸਟੋਰੈਂਟ ਦਾ, ਹੈਰੀਟੇਜ ਰੈਸਟੋਰੈਂਟ ਦਾ। ਬਹੁਤ ਹੀ ਵਧੀਆ ਵਾਤਾਵਰਨ। ਇਹ ਜਗ੍ਹਾ ਵੀ ਫਤਿਹ ਬੁਰਜ ਦੇ ਬਿਲਕੁਲ ਅੰਦਰ ਬਣੀ ਹੋਈ ਆ। ਇੱਥੇ ਸਾਰੇ ਸਨੈਕਸ, ਪਾਣੀ, ਕੋਲਡ ਡਰਿੰਕ ਵਗੈਰਾ ਦਾ ਜੋ ਪ੍ਰਬੰਧ ਆ ਉਹ ਕੀਤਾ ਗਿਆ। ਤੁਸੀਂ ਸੱਜਣੋ ਜੇ ਇੱਥੇ ਘੁੰਮਣ ਫਿਰਨ ਆਓ ਤਾਂ ਇਸ ਕੰਟੀਨ ਦੇ ਵਿੱਚ ਵੀ ਆ ਕੇ ਕੁਝ ਖਾ ਪੀ ਸਕਦੇ ਹੋ। ਬਿਲਕੁਲ ਹੀ ਫਤਿਹ ਬੁਰਜ ਦੇ ਆਲੇ ਦੁਆਲੇ ਇਹ ਸਾਰੀਆਂ ਜਗ੍ਹਾਵਾਂ ਬਹੁਤ ਹੀ ਪਲਾਨਡ ਢੰਗ ਨਾਲ ਬਣਾਈਆਂ ਗਈਆਂ ਨੇ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਹੋਊਗੀ। ਵੀਡੀਓ ਦੇ ਵਿੱਚ ਤੁਸੀਂ ਫਤਿਹ ਬੁਰਜ ਦੇਖ ਰਹੇ ਹੋ, ਜਿਹੜਾ ਚੱਪੜਚਿੜੀ ਆ ਮੋਹਾਲੀ ਦੇ ਬਿਲਕੁਲ ਨਾਲੋਂ ਨਾਲ ਬਣਿਆ ਹੋਇਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਬੱਚਿਆਂ ਦੇ ਇੰਜੋਏ ਲਈ ਇੱਥੇ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਉਹਨਾਂ ਦਾ ਪ੍ਰਬੰਧ ਕੀਤਾ ਗਿਆ। ਸਾਰੀ ਇਹ ਬਿਲਡਿੰਗ ਸੱਜਣੋ ਬਹੁਤ ਵਧੀਆ ਬਣੀ ਹੋਈ ਆ। ਇੱਕ ਵਾਰੀ ਤੁਸੀਂ ਆਪਣੇ ਪਰਿਵਾਰ ਨਾਲ ਇਸ ਜਗ੍ਹਾ ਤੇ ਜ਼ਰੂਰ ਆ ਕੇ ਜਾਓ ਜੇਕਰ ਤੁਸੀਂ ਅਜੇ ਤੱਕ ਨਹੀਂ ਆਏ। ਬਹੁਤ ਹੀ ਸੁੰਦਰ ਜਗ੍ਹਾ। ਬਾਕੀ ਮੈਂ ਆਪਣੀ ਵੀਡੀਓ ਦੇ ਜ਼ਰੀਏ ਤੁਹਾਨੂੰ ਇਸ ਜਗ੍ਹਾ ਬਾਰੇ ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਆ। ਤੁਹਾਡਾ ਧੰਨਵਾਦ ਜੋ ਤੁਸੀਂ ਇੰਨੀ ਸਪੋਰਟ ਕਰ ਰਹੇ ਹੋ। ਅੱਗੇ ਤੋਂ ਵੀ ਤੁਹਾਡੀ ਸਪੋਰਟ ਦੀ ਜੋ ਆਸ ਆ ਉਹ ਰੱਖਾਂਗੇ। ਹੁਣ ਮੈਂ ਤੁਹਾਨੂੰ ਵੀਡੀਓ ਸਕਰੀਨ ਤੇ ਬੱਚਿਆਂ ਦਾ ਪਾਰਕ ਆ ਜੋ ਉਹ ਦਿਖਾਉਣਾ, ਜਿੱਥੇ ਬੱਚਿਆਂ ਦੇ ਝੂਲਣ ਲਈ ਝੂਲੇ ਤੇ ਸਾਹਮਣੇ ਵਾਲੇ ਪਾਸੇ ਹੀ ਜੋ ਬੋਟਿੰਗ ਆ ਉਹਦਾ ਪ੍ਰਬੰਧ ਕੀਤਾ ਗਿਆ। ਇਹ ਸੱਜਣੋ ਇੱਕ ਛੋਟੀ ਝੀਲ ਆ ਜਿਹੜੀ ਇੱਥੇ ਬਣਾਈ ਗਈ ਆ। ਬੱਚਿਆਂ ਦੇ ਜਾਂ ਵੱਡਿਆਂ ਦੇ ਜਾਂ ਜਿਵੇਂ ਕੋਈ ਵੀ ਘੁੰਮਣ ਆਉਂਦਾ ਉਹਨਾਂ ਲਈ ਕਰਨ ਲਈ ਬੋਟਿੰਗ ਦਾ ਵੀ ਪ੍ਰਬੰਧ ਆ। ਉਹ ਸਾਹਮਣੇ ਤੁਸੀਂ ਆਪਣੀ ਵੀਡੀਓ ਫਰੇਮ 'ਚ ਦੇਖ ਰਹੇ ਹੋ। ਮਿੰਟਾਂ ਦੇ ਹਿਸਾਬ ਨਾਲ ਕੁਝ ਚਾਰਜਿਸ ਨੇ, ਪੈਸੇ ਨੇ ਜੋ ਇੱਥੇ ਚਾਰਜ ਕਰੇ ਜਾਂਦੇ ਨੇ। ਇੱਧਰ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਟੈਚੂ ਆਪਾਂ ਨੂੰ ਲੱਗਿਆ ਹੋਇਆ ਦਿਖ ਰਿਹਾ, ਤੁਹਾਡੀ ਵੀਡੀਓ ਸਕਰੀਨ ਤੇ ਆ। ਇਹ ਸਾਰੀ ਜਗ੍ਹਾ ਫਤਿਹ ਬੁਰਜ ਦੇ ਬਿਲਕੁਲ ਨਾਲੇ ਬਣੀ ਹੋਈ ਆ। ਆ ਇਸ ਪਾਸੇ ਫਤਿਹ ਬੁਰਜ ਆ ਤੇ ਇੱਧਰ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਟੈਚੂ ਤੇ ਆ ਸਾਰਾ ਪਾਰਕ, ਹਰੇ ਭਰੇ ਦਰਖਤ, ਇਹ ਸਾਰੀ ਚੱਪੜਚਿੜੀ ਦੀ ਜਿਹੜੀ ਖੂਬਸੂਰਤੀ ਆ ਉਹਨੂੰ ਚਾਰ ਚੰਦ ਲਾਉਂਦੇ ਨੇ। ਤੁਹਾਡੀ ਵੀਡੀਓ ਸਕਰੀਨ ਤੇ ਨੇ। ਬਾਕੀ ਇੱਥੇ ਥਾਂ ਥਾਂ ਤੇ ਸਾਵਧਾਨੀ ਵਰਤਣ ਲਈ, ਫਲ ਜਾਂ ਜੋ ਫੁੱਲ ਨੇ ਜਾਂ ਜੋ ਰੁੱਖ ਨੇ ਉਹਨਾਂ ਨਾਲ ਛੇੜਛਾੜ ਨਾ ਕਰਨ ਲਈ ਪ੍ਰਸ਼ਾਸਨ ਵੱਲੋਂ ਚੇਤਾਵਨੀ ਆ ਜਿਹੜੀ ਉਹ ਲਿਖੀ ਗਈ ਆ। ਉਹਨਾਂ ਚੀਜ਼ਾਂ ਦਾ ਵੀ ਖਾਸ ਧਿਆਨ ਆ ਜੋ ਰੱਖਿਆ ਜਾਵੇ।
ਬੱਚਿਆਂ ਦੇ ਖੇਡਣ ਲਈ, ਉਹਨਾਂ ਨੂੰ ਘੁੰਮਣ ਫਿਰਨ ਲਈ ਇਸ ਜਗ੍ਹਾ ਦੇ ਉੱਤੇ ਬੜੀਆਂ ਸਾਰੀਆਂ ਚੀਜ਼ਾਂ ਸੱਜਣੋ ਜੋ ਬਣਾਈਆਂ ਗਈਆਂ ਨੇ ਜਾਂ ਲਾਈਆਂ ਗਈਆਂ ਨੇ, ਜਿਵੇਂ ਬੋਟਿੰਗ ਹੋ ਗਈ ਜਾਂ ਹੋਰ ਜੰਪਿੰਗ ਟੁਆਇਜ਼ ਹੋ ਗਏ। ਉਹਨਾਂ ਦੇ ਵਿੱਚੋਂ ਹੀ ਇੱਕ ਆ ਟੁਆਏ ਟ੍ਰੇਨ ਸੀ ਜਿਹੜੀ ਇੱਥੇ ਚੱਲਦੀ ਆ। ਬਿਲਕੁਲ ਛੋਟੀ ਜਿਹੀ ਟ੍ਰੇਨ ਆ ਸੱਜਣੋ, ਤੁਹਾਡੀ ਵੀਡੀਓ ਸਕਰੀਨ ਤੇ ਆ। ਬੱਚੇ ਇਹਦੇ 'ਚ ਬਹਿ ਕੇ ਵੀ ਇੰਜੋਏ ਕਰ ਸਕਦੇ ਨੇ। ਜਿਵੇਂ ਮੈਂ ਤੁਹਾਨੂੰ ਆਪਣੀ ਵੀਡੀਓ 'ਚ ਦੱਸਿਆ ਸੀ ਕਿ ਜੇਕਰ ਆਪਾਂ ਬੱਚਿਆਂ ਨੂੰ ਵੀ ਇਸ ਜਗ੍ਹਾ ਤੇ ਲੈ ਕੇ ਆਈਏ ਜਾਂ ਉਹਨਾਂ ਨੂੰ ਘੁਮਾਈਏ ਤਾਂ ਉਹਨਾਂ ਲਈ ਵੀ ਇਸ ਜਗ੍ਹਾ ਤੇ ਕਾਫੀ ਕੁਝ ਦੇਖਣ ਨੂੰ ਆ, ਇਤਿਹਾਸ ਦੇ ਨਾਲ ਨਾਲ ਮਨੋਰੰਜਨ ਕਰਨ ਲਈ ਵੀ। ਲਓ ਸੱਜਣੋ, ਆਪਾਂ ਫਤਿਹ ਬੁਰਜ ਨੂੰ ਬਿਲਕੁਲ ਚੰਗੀ ਤਰ੍ਹਾਂ ਘੁੰਮ ਕੇ ਉਸੇ ਜਗ੍ਹਾ ਤੇ ਆ ਗਏ ਹਾਂ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ। ਆ ਗਿਆ ਇੱਧਰ ਫਤਿਹ ਬੁਰਜ ਦਾ ਉਹ ਹਿੱਸਾ ਜਿੱਥੋਂ ਆਪਾਂ ਅੱਗੇ ਵਧੇ ਸੀਗੇ। ਆ ਗਿਆ ਬੋਟਿੰਗ ਵਾਲਾ ਪਾਸਾ ਜਿੱਥੇ ਬੋਟਿੰਗ ਕਰਨ ਲਈ ਪ੍ਰਬੰਧ ਆ। ਬਿਲਕੁਲ ਉਹਦੇ ਪਿੱਛੇ ਹੀ ਕੈਫੇਟੇਰੀਆ ਤੇ ਉਹਨਾਂ ਪੰਜ ਜਰਨੈਲਾਂ ਦੇ ਬੁੱਤ ਜਿਨ੍ਹਾਂ ਨੇ ਜੰਗਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਾਥ ਦਿੱਤਾ ਸੀ। ਇਹ ਸੀ ਸੱਜਣੋ ਫਤਿਹ ਬੁਰਜ ਚੱਪੜਚਿੜੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇਕਰ ਕੋਈ ਲਫ਼ਜ਼ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ ਦੇ ਜਾਚਕ ਹਾਂ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਰੋਚਕ ਵਿਸ਼ੇ ਨਾਲ। ਬਣੇ ਰਹੋ ਆਪਣੇ ਚੈਨਲ ਨਾਲ। ਧੰਨਵਾਦ।